ਬੜੇ ਵੱਡੇ ਭਾਗ ਆਪਣੇ ਸਾਰਿਆਂ ਦੇ, ਬਹੁਤ ਜ਼ਿਆਦਾ ਕਰੋੜਾਂ ਹੀ ਜਿਹੜਾ ਆਪਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਪਿਓ ਮਿਲਿਆ, Mata Sahib Kaur ਵਰਗੀ ਮਾਂ ਦੀ ਕੁੱਖ ਮਿਲੀ ਆਪਾਂ ਨੂੰ। ਜਦੋਂ ਵੀ ਤੁਸੀਂ ਪਿਆਰ ਨਾਲ ਪੜੋਗੇ ਨਾ, ਬਾਹਰੀ ਤੌਰ ਤੇ ਅੰਮ੍ਰਿਤ ਦੀਆਂ ਬਾਤਾਂ ਆਪਾਂ ਪਾਈ ਦੀਆਂ, ਇੱਕ ਵਾਰੀ ਛਕਿਆ ਵੀ ਹੈ, ਪਰ ਜਦੋਂ ਨੇੜੇ ਹੋ ਕੇ ਵੇਖੀਦਾ, ਮੈਂ ਬੱਚਾ ਤੁਹਾਡਾ ਮਨ ਭਰ ਜਾਂਦਾ ਕਿ ਸਤਿਗੁਰੂ ਬੜੀ ਦੂਰ ਬੈਠੇ ਆ ਜੇ ਆਖੋ ਹੋਏ, ਬੜੀ ਦੂਰ ਆਪਾਂ ਸੰਗਤ ਜੀ। ਵਿਚਾਰਾਂ ਬਹੁਤ ਗੁਰੂ ਦੇ ਪਿਆਰ ਦੀਆਂ ਬੜੀਆਂ ਹੀ ਆਪ ਜੀ ਸਰੋਤੇ ਹੋ, ਗਾਹਕ ਬਣੇ ਕਰਾਂਗੇ। ਆਓ ਸੀਸ ਦਿਓ। ਸਭ ਤੋਂ ਜਿਹੜੀ ਵਡਮੁੱਲੀ ਬਖਸ਼ਿਸ਼ ਹੈ ਉਹ ਹੈ ਬੰਦਗੀ। ਜਿੰਨੀ ਵੱਧ ਬੰਦਗੀ ਹੋਊਗੀ ਉਨੀ ਗੰਦਗੀ ਤੋਂ ਬਚਾਂਗੇ। ਅੱਜ 99% ਗੰਦਗੀ ਫੈਲ ਰਹੀ ਆ ਤੇ ਬੰਦਗੀ ਭਾਈ ਗੁਰਦਾਸ ਜੀ ਕਹਿੰਦੇ ਕਰਨ ਬੰਦਗੀ ਵਿਰਲੇ ਵਿਰਲੀਆਂ ਰੂਹਾਂ ਮੇਰੀਆਂ ਭੈਣਾਂ ਵੀਰ ਬਚਾਅ ਕਰ ਲਓ। ਸਾਡੇ ਬਜ਼ੁਰਗ ਵੀ ਇੱਕ ਕਹਾਵਤ ਕਹਿੰਦੇ ਹੁੰਦੇ ਸੀ, ਲਾਈਵ ਚੱਲਦਾ, ਕਿ ਲੋਕੀ ਕਹਿੰਦੇ ਪੁਰਾਣੇ ਬਜ਼ੁਰਗ ਅਨਪੜ੍ਹ ਆ, ਪਰ ਉਹ ਤਿੰਨ ਗੱਲਾਂ ਕਹਿੰਦੇ ਹੁੰਦੇ ਸੀ। ਕਹਿੰਦੇ ਜਦੋਂ ਕਲਯੁਗ ਦਾ ਪੁਰਜੋਰ ਸਮਾਂ ਆਉਣਾ, ਜਿਹੜੀ ਗਾਂ ਨੂੰ ਲੋਕੀ ਮੱਥਾ ਟੇਕਦੇ ਸੀ, ਪੇੜਾ ਦਿੰਦੇ ਸੀ, ਛੋਟੇ ਹੁੰਦੇ ਵੇਂਹਦੇ ਰਹੇ ਗਿਆਨੀ ਜੀ, ਸਵੇਰੇ ਉੱਠ ਕੇ ਨਾ ਦਾਦੀ ਮਾਂ ਨੇ ਕਹਿਣਾ ਗਊ ਮਾਤਾ ਨਾ, ਚਲੋ ਦੁੱਧ ਦਿੰਦੀ ਮਾਂ ਹੀ, ਤੇ ਕਹਿੰਦੇ ਸਮਾਂ ਇਹੋ ਜਿਹਾ ਆਊਗਾ ਇਹ ਗਊ ਜਿਹਦੀ ਪੂਜਾ ਹੁੰਦੀ ਏ ਧੱਕੇ ਖਾਊਗੀ ਧੱਕੇ। ਅੱਜ ਵੇਖ ਲਓ ਕੀੜੇ ਪਏ ਨਾਲੀਆਂ 'ਚੋਂ ਗੰਦੇ ਪਾਣੀ ਨੂੰ ਚੱਟਦੀ ਪਈ ਹੈ, ਕਿਤੇ ਦੁੱਧ ਭਰ ਭਰ ਡਰਮੀਆਂ ਦਿੱਤਾ। ਇਹ ਵਕਤ ਦੀ ਖੇਡ ਹੈ। ਇਹ ਸਿੱਧੇ ਜਿਹੇ ਸ਼ਬਦ ਪਰ ਪੁਰਾਣੇ ਬਜ਼ੁਰਗਾਂ ਕੋਲ ਅਸੀਂ ਸੁਣਦੇ ਰਹੇ, ਆਪਣੇ ਵੱਡਿਆਂ ਕੋਲ ਬਹਿ ਕੇ ਬੜਾ ਸਕੂਨ ਮਿਲਦਾ ਹੁੰਦਾ ਸੀ ਜਦੋਂ ਕੋਈ ਵੱਡੇ ਨੇ ਆ ਬਚਨ ਸੁਣਾਉਣੇ। ਦੂਸਰਾ ਬਚਨ ਉਹਨਾਂ ਸੁਣਾਉਣਾ ਵੀ ਗੰਦਗੀ ਫੈਲ ਜੂਗੀ। ਆ ਮੈਂ ਅੱਜ ਕਿ ਕੱਲ ਵੇਖਣ ਦਿਆ ਸੀ, ਪਤਾ ਨਹੀਂ ਸੱਚ ਕਿ ਝੂਠ ਹੋ ਵੀ ਸਕਦਾ, ਪਿਓ ਨੇ ਧੀ ਦੇ ਨਾਲ ਵਿਆਹ ਕਰਾ ਹੈ, ਭੈਣ ਭਰਾਵਾਂ ਨੇ ਵਿਆਹ ਕਰਾ ਲਿਆ। ਕਿਆ ਜਦੋਂ ਕੋਈ ਇਹ ਖਬਰ ਸੁਣਦਾ ਇੱਕ ਵਾਰੀ ਹੌਲ ਜਿਹਾ ਪੈਂਦਾ ਨਾ, ਇਹ ਕੀ ਬਣ ਗਿਆ। ਪਰ ਜਦੋਂ ਆਪਣੇ ਗੁਰੂ ਬਾਬੇ ਦੀ ਆਪਾਂ ਪੁਰਾਤਨ ਜਨਮ ਸਾਖੀਆਂ ਪੁਰਾਣੇ ਗ੍ਰੰਥ ਪੜ੍ਹਦੇ, ਜਿਨ੍ਹਾਂ ਨੂੰ ਸ਼ੌਂਕ ਹੈ, 500 ਸਾਲ ਪਹਿਲਾਂ ਹੀ ਇਸ਼ਾਰਾ ਮਹਾਰਾਜ ਨੇ ਕਰਤਾ ਸੀ। ਇੱਕ ਮੈਂ ਕਈ ਵਾਰੀ ਜ਼ਿਕਰ ਮੈਂ ਸੁਣਾਉਣਾ ਵੀ ਹੁੰਦਾ ਵੀ ਜੋ ਅੱਜ ਵਰਤ ਰਿਹਾ ਨਾ, ਚਲੋ ਮਸਕੀਨ ਸਾਹਿਬ ਕਹਿੰਦੇ ਹੁੰਦੇ ਜਦੋਂ ਕੋਲੇ ਤੇ ਪੈਰ ਆਉਂਦਾ ਚੀਕ ਨਿਕਲਦੀ ਆ। ਕਈ ਤੇ ਇੰਨੇ ਕੁ ਭਾਵੁਕ ਹੋ ਜਾਂਦੇ ਸਾਡੇ ਸਿੰਘ, ਮੇਰੇ ਖਿਆਲ ਪਿੱਛੇ ਜੇ ਭਾਈ ਨਿਸ਼ਾਨ ਸਿੰਘ ਆਸਟ੍ਰੇਲੀਆ ਜਿਹੜੇ ਦਰਸ਼ਨ ਕਰਾਉਂਦੇ ਸੰਗਤਾਂ ਨੂੰ ਪੁਰਾਤਨ ਗੁਰਧਾਮਾਂ ਦੇ, ਉਹ ਰੋ ਪਏ ਸੀ, ਉਹ ਵੀਡੀਓ ਚੱਲੀ, ਬੜਾ ਰੋਏ, ਸਾਡੇ ਅੱਗੇ ਤਰਲਾ ਲੈ ਕੇ ਬੜਾ ਰੋਏ ਭਾਈ ਸੀ, ਇਮੋਸ਼ਨਲ ਹੋ ਗਏ, ਰੋਏ। ਪਤਾ ਕਿਉਂ? ਜਿੱਦਾਂ ਗਿਆਨੀ ਜੀ ਤੜਫ ਰਹੇ ਸੀ। ਰੋਣਾ ਉਦੋਂ ਬੰਦੇ ਨੂੰ ਆਉਂਦਾ ਹੈ ਕਿ ਜਦੋਂ ਉਹਦਾ ਕੋਈ ਵੱਸ ਨਾ ਚੱਲਦਾ ਹੋਵੇ ਆਪਣੇ। ਮੈਨੂੰ ਵਿਸਰਿਆ ਸ਼ਾਇਦ ਕਿਸੇ ਮਹਾਂਪੁਰਖ ਦਾ ਬਚਨ ਸੀ, ਉਹਨਾਂ ਖੂਹ ਦੇ ਉੱਤੇ, ਖੂਹ ਸੀ ਤੇ ਖੂਹ ਦੇ ਉੱਤੇ ਉਹਨਾਂ ਨੂੰ ਸੁਖਮਨੀ ਸਾਹਿਬ ਦਾ ਪਾਠ ਜ਼ੁਬਾਨੀ ਕੰਠ ਸੀ ਤੇ ਨਾਲੇ ਪਰਕਰਮਾ ਕਰੀ ਗਏ, ਨਾਲੇ ਸੁਖਮਨੀ ਸਾਹਿਬ ਕਰੀ ਗਏ, ਖੂਹ ਤੇ ਬਹਿ ਗਏ। ਤੇ ਜਿਹੜੇ ਸੱਜਣ ਨਾਲ ਪ੍ਰੇਮ ਸੀ, ਤੇ ਜਦੋਂ ਉਹਨਾਂ ਨੇ ਆ ਕੇ ਪੁੱਛਿਆ ਜੀ ਕੀ ਵੇਹਣੇ ਖੂਹ ਚ?
ਉਹ ਖਾਮੋਸ਼ ਹੋ ਗਏ ਤੇ ਉਹਨਾਂ ਦੇ ਨੇਤਰਾਂ 'ਚੋਂ ਬੂੰਦਾਂ ਨਿਕਲੀਆਂ। ਕਹਿੰਦੇ ਜੀ ਕਿੱਥੇ ਪਹੁੰਚ ਗਏ ਜੇ? ਲੰਮਾ ਜਿਹਾ ਸਾਹ ਲੈ ਕੇ ਕਹਿੰਦੇ ਛੱਡ। ਕਹਿੰਦੇ ਨਹੀਂ ਬਾਬਾ ਜੀ ਏਦਾਂ ਨਹੀਂ, ਹੁਣ ਦੱਸਣਾ ਪੈਣਾ ਏ। ਗੁੱਝੀ ਰਮਜ ਫਕੀਰਾ ਤੇਰੀ ਸ਼ਹਿਦ ਨਾਲੋਂ ਹੀ ਮਿੱਠੀ, ਦੱਸੋ। ਕਹਿੰਦੇ ਦੱਸਣਾ ਤੇ ਫਿਰ ਸੁਣ। ਕਹਿੰਦੇ ਮੇਰਾ ਜੀ ਕਰਦਾ ਤੇ ਭਾਈ ਸਾਹਿਬ ਬੋਲਦੇ, ਮੈਂ ਉਹ ਚੀਜ਼ ਮੈਨੂੰ ਯਾਦ ਆ ਗਈ। ਕਹਿੰਦੇ ਵੀ ਮੈਂ ਪਾਠ ਕਰਕੇ ਅਰਦਾਸ ਕੀਤੀ ਤੇ ਮੇਰੀ ਨਿਗਾਹ ਗਈ ਖੂਹ ਦੇ ਪਾਣੀ 'ਚ, ਤੇ ਮੈਂ ਅੰਦਰ ਹੀ ਅੰਦਰ ਇੱਕ ਤਰਲਾ ਲੈਂਦਿਆਂ ਵੀ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਇੱਕ ਤਰਸ ਕਰਦੇ ਸਾਡੇ ਗਰੀਬਾਂ ਤੇ, ਇਹ ਖੂਹ ਦਾ ਪਾਣੀ ਉੱਪਰ ਆ ਜੇ, ਭਰ ਜੇ, ਤੇ ਮੈਂ ਇਹਦੇ ਉੱਤੇ ਬਾਣੀ ਦਾ ਜਾਪ ਕਰਕੇ ਇਹਦੇ 'ਚ ਪਤਾਸੇ ਖੰਡਾ ਘੋਲ ਕੇ ਇਹ ਸਾਰੇ ਖੂਹ ਦੇ ਜਲ ਨੂੰ ਅੰਮ੍ਰਿਤ ਬਣਾ ਲਾਂ। ਆਖੋ ਸਤਨਾਮ। ਕਿੰਨੀ ਵੇਖੋ ਉਡਾਰੀ ਉਹਦੀ ਉਸ ਰੂਹ ਦੀ। ਕਹਿੰਦਾ ਵੀ ਇਹ ਸਾਰਾ ਖੂਹ ਅੰਮ੍ਰਿਤ ਬਣ ਜੇ ਤੇ ਮੇਰੀ ਡਿਊਟੀ ਲਾ ਦੇ ਬਾਪੂ, ਤੇ ਜਿਹੜਾ ਵੀ ਇਧਰੋਂ ਲੰਘੇ ਮੈਂ ਭਰ ਭਰ ਕੇ ਚੁਲੇ ਸਾਰਿਆਂ ਨੂੰ ਅੰਮ੍ਰਿਤ ਹੀ ਛਕਾਈ ਜਾਵਾਂ। ਆਖੋ ਸਤਨਾਮ। ਕੈਸੀ ਅੰਦਰ ਦੀ ਇਹ ਤੜਫ ਹੁੰਦੀ ਹੈ ਜੀ ਆਪੋ ਆਪਣੀ। ਦੋ ਬਚਨ ਯਾਦ ਕਰਾਏ, ਇੱਕ ਤੇ ਇਹ ਜਿਹੜਾ ਗਊ ਵਾਲਾ, ਦੂਸਰਾ ਜਿਹੜਾ ਗੰਦਗੀ ਬੱਚਿਆਂ ਦੇ ਵਿੱਚ ਵੜ ਗਈ। ਤੀਸਰਾ ਇੱਕ ਹੋਰ ਬਚਨ ਕਰਦੇ ਹੁੰਦੇ ਸੀ ਕਿ ਨਾ 12 ਕੋਹ ਤੇ ਦੀਵਾ। ਇਹ ਆਮ ਗੱਲਾਂ ਘਰਾਂ 'ਚ। ਅੱਜ ਪਤਾ ਲੱਗਿਆ ਕਿ ਕਿਸੇ ਰੰਗੀ ਰੂਹ ਨੂੰ ਪੁੱਛਿਆ, ਬਾਬਾ ਜੀ ਦੋ ਗੱਲਾਂ ਤੇ ਸਮਝ ਆ ਗਈਆਂ ਜਿਹੜੀਆਂ ਸਾਹਮਣੇ ਦਿਸ ਰਹੀਆਂ ਵੀ ਨੰਗੇ ਹੋ ਗਏ ਲੋਕ, ਗਊ ਗੰਦਗੀ ਖਾ ਰਹੀ, ਕੁੱਟ ਖਾ ਰਹੀ ਹੈ। ਆ ਤੀਜੀ ਗੱਲ ਦੀ ਰਮਜ ਦੱਸੋ, ਇਹ 12 ਕੋਹ ਵਾਲਾ ਪ੍ਰੋਗਰਾਮ ਕੀ ਹੈ, ਦੀਵਾ ਜਗੇਗਾ? ਤੇ ਉਸ ਰੱਬੀ ਰੂਹ ਨੇ ਆਖਿਆ, ਕਹਿੰਦੇ 12 ਕੋਹ ਦਾ ਭਾਵ ਇੱਕ ਕੋਹ ਤੇ ਜੇ ਪਿੰਡ ਹੋਵੇ ਤੇ ਹੁਣ ਸਮਾਂ ਇਦਾਂ ਦਾ ਹੋਵੇਗਾ, 12 ਕੁ ਪਿੰਡਾਂ 'ਚ ਕੋਈ ਇੱਕ ਰੱਬ ਦੀ ਰੰਗੀ ਰੂਹ ਮਿਲੂਗੀ, ਨਹੀਂ ਤੇ ਕੰਮ ਗੜਬੜ ਹੋ ਜਾਣਾ। ਦੀਵੇ ਦਾ ਭਾਵ ਹੁੰਦਾ ਰੁਸ਼ਨਾਈ, ਚਾਨਣ। ਗੁਰਬਾਣੀ ਇਸ ਜੱਗ ਮੈਂ ਚਾਨਣ ਆ ਨਾ, ਤੇ ਕੱਲਾ ਮੱਥਾ ਟੇਕਿਆਂ ਤੇ ਨਹੀਂ ਮਿਲਣਾ। ਮੈਂ ਨਿੰਦਕ ਨਹੀਂ, 100-100 ਅਖੰਡ ਪਾਠ ਸਾਹਿਬ ਚੱਲ ਰਿਹਾ ਏ, ਬਾਣੀ ਦਾ ਪ੍ਰਤਾਪ ਪ੍ਰਵਾਹ ਚੱਲ ਰਿਹਾ। ਪਰ ਇਹ ਥੋੜਾ ਜੇ 100 ਗਊ ਦੁੱਧ ਦੇ ਰਹੀ ਹੋਵੇ ਤੇ ਪਾਉਣ ਲਈ ਭਾਂਡਾ ਹੀ ਨਹੀਂ ਹੋਵੇ। ਆਖੋ ਸਤਨਾਮ। ਅੱਜ ਮਹਾਰਾਜ ਸਾਹਿਬ ਨੇ ਤੁਹਾਨੂੰ ਆਵਾਜ਼ ਮਾਰੀ, ਭੈਣਾਂ ਨੂੰ ਸੁਖਮਨੀ ਸਾਹਿਬ ਕੰਠ ਪੜ੍ਹਦੀਆਂ ਜ਼ਿਆਦਾ ਬੰਦਗੀ। ਇੱਕ ਸ਼ਲੋਕ ਆਉਂਦਾ ਏ, ਗਿਆਨ ਅੰਜਨ ਗੁਰ ਅਗਿਆਨ ਹਰ ਕਿਰਪਾ ਤੇ ਸੰਤ ਨਾਨਕ। ਦੀਵੇ ਦਾ ਭਾਵ ਹੈ ਰੁਸ਼ਨਾਈ ਦੇਣ ਵਾਲਾ, ਚਾਨਣ ਦੇਣ ਵਾਲਾ, ਬਲਿਓ ਚਿਰਾਗ ਅੰਧਿਆਰ। ਗੁਰੂ ਨਾਨਕ ਸਾਹਿਬ ਕੌਣ ਸੀ? ਆਪ ਨਾਰਾਇਣ ਧਰਤੀ ਤੇ ਕਲਾ ਲੈ ਕੇ ਉਤਰਿਆ। ਇਹ ਨਾ ਸ਼ਬਦ ਭੁੱਲਿਓ, ਕਲਾ ਧਾਰ। ਮੇਰੇ ਕੋਲ ਕੱਲੀ ਜੀਭ ਹੈ ਤੇ ਪੋਥੀ ਪੜ੍ਹ ਕੇ ਸੁਣਾ ਰਿਹਾ। ਗੁਰੂ ਨਾਨਕ ਜਿੱਥੇ ਸੁਣਾਉਂਦੇ ਸੀ ਉਹਨਾਂ ਦੇ ਕੋਲ ਕਲਾ ਸੀ।
ਜਿੱਥੇ ਕਿਤੇ ਕਾਰਜ ਅੜ ਵੀ ਜਾਂਦਾ ਸੀ, ਫਿਰ ਮਹਾਰਾਜ ਉਹਨੂੰ ਸੰਭਾਲਦੇ ਸੀ। ਆਖੋ ਵਾਹਿਗੁਰੂ। ਆਪ ਨਾਰਾਇਣ ਕਲਾ ਧਾਰ, ਜੇ ਬਾਬੇ ਕੋਲ ਕਲਾ ਨਾ ਹੁੰਦੀ ਤੇ ਬਾਬਰ ਨੇ ਬਾਬੇ ਨੂੰ ਜੇਲ੍ਹ ਚੋਂ ਕਦੇ ਕੱਢਣਾ ਹੀ ਨਹੀਂ। ਆਖੋ ਵਾਹਿਗੁਰੂ। ਸੱਚ ਨਾ? ਜੇ ਬਾਬੇ ਕੋਲ ਇੱਥੇ ਬਰਕਤ ਨਾ ਹੁੰਦੀ ਤੇ ਉਹਨੂੰ ਕੀ ਪਤਾ ਵੀ ਬਾਬਾ ਕੌਣ ਹੈ। ਇਹ ਮਹਾਰਾਜ ਸਾਹਿਬ ਦੀਆਂ ਬਰਕਤਾਂ ਬਖਸ਼ਿਸ਼ਾਂ ਵਰਤ ਰਹੀਆਂ ਏ। ਇਹ ਕਲਾ ਹੀ ਤੇ ਵਰਤੀ ਸੀ ਜਫਰਨਾਮੇ ਤੇ, ਜਿਹੜਾ ਔਰੰਗਜ਼ੇਬ 14 ਜੰਗਾਂ 'ਚ ਲੁੱਕ ਕੇ ਹੁਕਮ ਕਰਦਾ ਰਿਹਾ, ਮਹਾਰਾਜ ਕਹਿੰਦੇ ਉਹ ਕਦੇ ਸਾਹਮਣੇ ਤੇ ਆ ਜਾਂਦਾ ਹੋਵੇ। ਆਹਮੋ ਸਾਹਮਣੇ ਗੱਲ ਕਰਦੇ ਹੋ, ਬੋਲਾਂ 'ਚ ਕੀ ਸੀ? ਗੁਰੂ ਦੀ ਕਿਰਪਾ ਨਹੀਂ, ਸ਼ਕਤੀ ਨਹੀਂ। ਸੋ ਗੁਰੂ ਦਾਤੇ ਦਾ ਭੰਡਾਰਾ ਬੜਾ ਵੱਡਾ, ਆਪਾਂ ਸਾਰਾ ਪਰਿਵਾਰ ਬੈਠੇ ਆ, ਤੁਹਾਡੇ ਬੱਚੇ ਆ, ਜਿੰਨੀ ਕੁ ਬੁੱਧੀ ਆਪਾਂ ਚੱਲਦੇ ਆਓ ਜੁੜੀਏ ਥੋੜਾ ਜਿਹਾ, ਕਰਿਓ ਉੱਚੀ ਕਿਰਪਾ ਸਾਰੇ ਮਿਲ ਕੇ।
ਵਾਹਿਗੁਰੂ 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 ਵਾਹਿਗੁਰੂ।